ਹੋ ਕੌਲੇ ਵਿੱਚ ਦਹੀਂ ਪਾਇਆ, ਬੇਵਸ ਦੇ ਉਜੜ ਗਏ ਹਾਏ। ਹੋ ਤੂੰ ਵੀ ਪੁੱਛਣ ਤੇ ਨਹੀਂ ਆਇਆ, ਵੇ ਤੂੰ ਵੀ ਪੁੱਛਣ ਤੇ ਨਹੀਂ ਆਇਆ। ਹੋ ਹੋ ਪਾਣੀ ਵਿੱਚ ਜੋ ਕਾਨੇ ਹੈ, ਹੋ ਜਿਨ੍ਹਾਂ ਪਿੱਛੇ ਤੂੰ ਫਿਰਦਾ, ਉਹ ਸਾਡੀ ਜੁੱਤੀ ਦੀਆਂ ਨੋਕਾਂ ਨੇ। ਵੇ ਤੂੰ ਕਾਸ ਨੂੰ, ਵੇ ਤੂੰ ਕਾਸ ਨੂੰ, ਵੇ ਤੂੰ ਕਾਸ ਨੂੰ, ਵੇ ਹੋ ਵੇ ਤੂੰ ਕਾਸ ਨੂੰ ਦੁੱਖਾਂ ਦੇ ਮੂੰਹ ਦਾ, ਕਿਉਂ ਤੂੰ ਸੱਪਾਂ ਦੇ ਮੂੰਹ ਤੇ ਪਿਆਰ ਦਿੰਦਾ? ਉਹ ਸਾਰੇ ਮੂੰਹ ਮੁਲਾਜੇ ਨੇ ਜਿਉਂਦਿਆਂ ਦੇ, ਤੇ ਮਰਿਆਂ ਹੋਇਆਂ ਨੂੰ ਹਰ ਕੋਈ ਵਿਸਾਰ ਵਿਸਾਰ ਦਿੰਦਾ। ਨਾ ਮਾਰ ਸੋਹਣਿਆ ਵੇ, ਨਾ ਮਾਰ ਜ਼ਾਲਮਾ ਵੇ, ਨਾ ਮਾਰ ਚੰਦਰਿਆ ਵੇ, ਉਹ ਸਾਨੂੰ ਝਿੜਕ ਬਥੇਰੀ ਏ, ਕੋਈ ਹੋਰ ਨਾ ਸੁਣ ਲਵੇ ਗੱਲ ਤੇਰੀ ਮੇਰੀ ਏ, ਹੋਰ ਨਾ ਸੁਣ ਲਵੇ, ਹੋ ਕੋਈ ਹੋਰ ਨਾ ਸੁਣ ਲਵੇ, ਹੋ ਕੋਈ ਹੋਰ ਨਾ ਸੁਣ ਲਵੇ, ਕੋਈ ਹੋਰ ਨਾ ਸੁਣ ਲਵੇ। ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਜੀ। ਕੋਈ ਹੋਰ ਨਾ ਸੁਣ ਲਵੇ ਗੱਲ ਤੇਰੀ ਮੇਰੀ ਏ। ਆ ਜਾਓ। ਆਹਾ।
ਜੋ ਕਸਮਾਂ ਪਾਈਆਂ ਸੀ, ਜੋ ਕਸਮਾਂ ਪਾਈਆਂ ਸੀ, ਜਿਉਂਦੇ ਨਾ ਤੋੜਾਂਗੇ। ਤੂੰ ਫੇਰ ਕਹੀਂ ਸੱਜਣਾ ਜੇ ਤੇਰੀ ਮੋੜਾਂਗੇ। ਜੋ ਕਸਮਾਂ ਪਾਈਆਂ ਸੀ ਜਿਉਂਦੇ ਨਾ ਤੋੜਾਂਗੇ। ਤੂੰ ਫੇਰ ਕਹੀਂ ਸੱਜਣਾ ਜੇ ਤੇਰੀ ਮੋੜਾਂਗੇ। ਅਸੀਂ ਕੁਝ ਨਹੀਂ ਕਹਿਣਾ ਵੇ, ਕੁਝ ਨਹੀਂ ਕਹਿਣਾ ਵੇ, ਬਸ ਮਰਜ਼ੀ ਤੇਰੀ। ਕੋਈ ਹੋਰ ਨਾ ਸੁਣ ਲਵੇ, ਓ ਕੋਈ ਹੋਰ ਨਾ ਸੁਣ ਲਵੇ, ਵੇ ਕੋਈ ਹੋਰ ਨਾ ਸੁਣ ਲਵੇ, ਕੋਈ ਹੋਰ ਨਾ ਸੁਣ ਲਵੇ, ਗੱਲ ਤੇਰੀ ਮੇਰੀ ਏ। ਹਾਂ, ਬਹੁਤ ਸਾਰਾ ਬਹੁਤ ਸਾਰਾ ਮਾਣ ਜੀ ਸਾਡੇ ਸਮੂਹ ਕਮੇਟੀ ਮੈਂਬਰਾਂ ਵੱਲੋਂ। ਨਾ ਦਾਤਾ ਜੀ ਆਪ ਜਾਣੀ ਜਾਣਦੇ ਆ, ਸੋ ਸਾਰਿਆਂ ਤੇ ਬਹੁਤ ਮਿਹਰ ਭਰੇ ਹੱਥ ਰੱਖਣਾ। ਮੇਰਾ ਵੀਰ ਰਾਜਨ, ਧੰਨਾ ਵੀਰ ਬਾਈ ਜੀ, ਬਹੁਤ ਸਾਰਾ ਮਾਣ। ਦੱਸ ਤੈਥੋਂ ਕੀ ਓਹਲਾ ਵੇ, ਤੈਥੋਂ ਕੀ ਓਹਲਾ, ਦੱਸ ਕਾਹਦਾ ਪਰਦਾ ਵੇ, ਤੈਨੂੰ ਪਤਾ ਏ ਬਿਨ ਤੇਰੇ ਉਹ ਸਾਡਾ ਪਲ ਨਹੀਂ ਹੋ ਸਰਦਾ ਵੇ। ਦੱਸ ਤੈਥੋਂ ਕੀ ਓਹਲਾ, ਤੈਥੋਂ ਕਾਹਦਾ ਪਰਦਾ ਵੇ, ਤੈਨੂੰ ਪਤਾ ਏ ਬਿਨ ਤੇਰੇ ਉਹ ਸਾਡਾ ਪਲ ਨਹੀਂ ਹੋ ਸਰਦਾ ਵੇ। ਅਸੀਂ ਕੁਝ ਨਹੀਂ ਕਹਿਣਾ ਵੇ, ਬਸ ਮਰਜ਼ੀ ਤੇਰੀ ਏ, ਕੋਈ ਹੋਰ ਨਾ ਸੁਣ ਲਵੇ, ਗੱਲ ਤੇਰੀ ਮੇਰੀ ਏ। ਕੋਈ ਹੋਰ ਨਾ ਸੁਣ ਲਵੇ ਗੱਲ। ਬਹੁਤ ਸਾਰਾ ਆਸ਼ੀਰਵਾਦ ਕਮੇਟੀ ਮੈਂਬਰਾਂ ਵੱਲੋਂ ਬਾਈ ਸਾਡੇ ਬੱਬੂ ਚਾਚਾ ਜੀ, ਜੱਸੀ ਜੀ, ਧੰਨਾ ਜੀ, ਰਾਜਨ ਜੀ, ਹੋ ਸਕਦਾ ਵੱਲੋਂ ਮੈਂ ਨਾ ਬਾਈ ਨਹੀਂ ਨਾ ਭੁੱਲ ਜਾਂਦਾ ਕਈ ਵਾਰੀ, ਮੈਂ ਦੱਸ ਦਿਓ ਜ਼ਰੂਰ। ਸੋ ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਆ ਜਾਓ। ਤੈਨੂੰ ਲੱਖ ਸਮਝਾਉਂਦੇ ਰਹੇ, ਤੈਨੂੰ ਲੱਖ ਸਮਝਾਉਂਦੇ ਰਹੇ, ਅਸੀਂ ਵਾਸਤੇ ਪਾਉਂਦੇ ਰਹੇ, ਤੈਨੂੰ ਲੱਖ ਸਮਝਾਉਂਦੇ ਰਹੇ ਅਸੀਂ ਵਾ, ਸਾਡੀ ਇੱਕ ਨਾ ਮੰਨੀ ਤੂੰ, ਅਸੀਂ ਤਰਲੇ ਪਾਏ ਬਥੇਰੇ ਵੇ। ਇਹ ਜ਼ਿੰਦਗੀ ਮੁੱਕ ਜਾਣੀ, ਸ਼ੱਕ ਨਾ ਮੁੱਕਣੇ ਤੇਰੇ ਵੇ। ਹੈ ਜ਼ਿੰਦਗੀ ਮੁੱਕ ਜਾਣੀ, ਸ਼ੱਕ ਨਾ ਮੁੱਕਣੇ ਤੇਰੇ ਵੇ। ਆ ਜਾਓ। ਤੇਰੇ ਤੋਂ ਚੱਲ ਕੇ ਵੇ, ਤੇਰੇ ਤੋਂ ਚੱਲ ਕੇ ਵੇ, ਤੇਰੇ ਤੇ ਰੁਕਣੀ ਏ, ਜਦ ਤੈਥੋਂ ਨਾ ਹੋ ਗਈ ਜਿੰਦ ਸਾਡੀ ਮੁੱਕਣੀ ਏ। ਤੇਰੇ ਬਿਨ ਜਿੰਦ ਤੇ ਜੀ ਮਿੱਟੀ ਦੀ ਢੇਰੀ ਏ, ਕੋਈ ਹੋਰ ਨਾ ਸੁਣ ਲਵੇ, ਹੋ ਕੋਈ ਹੋਰ ਨਾ ਸੁਣ ਲਵੇ, ਕੋਈ ਹੋਰ ਨਾ ਸੁਣ ਲਵੇ, ਕੋਈ ਹੋਰ ਨਾ ਸੁਣ ਲਵੇ, ਕੋਈ ਹੋਰ ਨਾ ਸੁਣ ਲਵੇ। ਆ ਬਹੁਤ ਸਰਮਾਨ ਜੀ, ਬਹੁਤ ਸਰਸ਼ੀ। ਯਾਰਾਂ ਨਾਲ ਹੱਸਦੇ ਮਿਲਦੇ।